ਸੀ ਨੇ ਉੱਤੇ ਛੱਲੇ ਕਹਿਰ ਜੇਠ ਹਾੜਦਾ ਨੰਗੇ ਪੈਰੀ ਫਰੇ ਪਤਾ ਨਹੀਂ ਸਿਆੜਦਾ ਫੇਰ ਵੀ ਜਮੀਨਾ ਕਰ ਜਨੇ ਖਾਲੀਆ ਜੱਡਾ ਕਿਦਾਂ ਚੱਲਣ ਕਬੀਲਦਾਰੀਆਂ ਜੱਟਾ ਕਿਦਾਂ ਚੱਲੇ ਨੇ ਕਬੀਲਦਾਰੀਆਂ ਅੰਨ ਦਾਤਾ ਸਾਰਿਆਂ ਦਾ ਪੇਟ ਪਰਦਾ ਸਾਰੇ ਰੱਜ ਖਾਂਦੇ ਤੂੰ ਕਿਉਂ ਭੁੱਖਾ ਮਰਦਾ ਕਿਹੜੇ ਹੌਸਲੇ ਚ ਕਰੇ ਸਰਦਾਰੀਆਂ ਜੱਟਾ ਕਿਦਾਂ ਚੱਲੇ ਨੇ ਕਬੀਲਦਾਰੀਆਂ ਜੱਟਾ ਕਿਦਾਂ ਚੱਲੇ ਨੇ ਕਬੀਲਦਾਰੀਆਂ ਜਦੋਂ ਵੇਖਾਂ ਤੇਰੇ ਹੱਥ ਸਦਾ ਖਾਲੀ ਹੈ ਕਿੱਥੇ ਗਈ ਸਾਲ ਦੀ ਫਸਲ ਪਾਲੀ ਹੈ ਜੱਟਾ ਢੋਈ ਜਾਵੇਂ ਹਿੰਮਤਾਂ ਨਹਾਰੀਆਂ ਜੱਟਾ ਕਿਦਾਂ ਚੱਲਣ ਕਬੀਲਦਾਰੀਆਂ ਜੱਟਾ ਕਿਦਾਂ ਚੱਲਣ ਕਬੀਲਦਾਰੀਆਂ ਤਰਨੇ ਤੇ ਭੁੱਖ ਅੜਤਾਲਾਂ ਕਰਕੇ ਪੁੱਛਦਾਨੀ ਕੋਈ ਆਉਂਦਾ ਨਿਤ ਲੜਕੇ ਬਹੁਤ ਵਾਰੀ ਬਹਿ ਕੇ ਗੱਲਾਂ ਹੈ ਵਿਚਾਰੀਆਂ ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ ਤੇਰੇ ਨਾਲ ਸਦਾ ਰੱਬ ਰਹਿੰਦਾ ਰੁੱਸਿਆ ਕਿਸੇ ਨੇ ਨਾ ਤੇਰਾ ਆ ਕੇ ਹਾਲ ਪੁੱਛਿਆ ਮੱਖਣ ਸ਼ਰਮਾ ਤੇਰੀਆਂ ਓ ਉਮੀਦਾਂ ਭਾਰੀਆਂ ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ ਜੱਟਾ ਕਿੱਦਾਂ ਚੱਲਣ ਕਬੀਲਦਾਰੀਆਂ